ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਭਿੰਦੇ ਬਾਈ ਕੋਲ ਆ ਚੁੱਕੇ ਆ। ਦੇਖੋ, ਅੱਜ ਵੀ ਪੰਜ ਛੇ ਲੱਖ ਰੁਪਏ ਝੋਟੀਆਂ ਸੇਲ ਆ, ਨਾਲ ਗਾਵਾਂ ਵੀ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਸੁਣਾਓ?
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਭਾਜੀ, ਠੀਕ ਠਾਕ। ਸਾਰੇ ਵੀਰਾਂ ਨੂੰ ਪਿਆਰ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਤੁਸੀਂ?
ਵਾਹ, ਵਧੀਆ ਵਧੀਆ ਵਧੀਆ।
ਵਧੀਆ, ਮਿਹਰ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਬਾਬਾ ਦੀਪ ਸਿੰਘ ਦੀ ਚੜ੍ਹਦੀ ਕਲਾ ਰੱਖੇ ਸਾਰਿਆਂ ਤੇ, ਮਿਹਰ ਕਰੇ ਦਾਤਾ।
ਹੋਰ ਆ ਬਾਕੀ ਆਦੇ ਝੋਟੀਆਂ।
ਹਾਂਜੀ, ਝੋਟੀਆਂ ਚੰਗੀਆਂ ਨੇ, ਚਾਰ ਕੁ ਮਹੀਆਂ ਨੇ ਤੇ ਦੋ ਗਾਵਾਂ ਵਾਂ।
ਠੀਕ ਆ, ਚਲੋ ਆ ਤੁਸੀਂ ਵੀ ਜਲਦੀ ਜੇ ਕਰੋ ਸ਼ੁਰੂ।
ਹਾਂਜੀ, ਚਲੋ ਕੋਈ ਨਾ।
ਬੋਲੋ।
ਇਹ ਕੱਟੀ ਪਹਿਲਾਂ ਸੂਈ ਸੂਈ ਆ, ਪਰਸੋਂ ਸੂਈ ਆ।
ਅੱਛਾ ਜੀ, ਹਾਂਜੀ।
ਪਹਿਲਾ ਸੂਆ ਵਾ ਤੇ ਚਾਰ ਦੰਦ ਆ ਪਿਓਰ।
ਪਹਿਲਾ ਸੂਆ, ਚਾਰ ਦੰਦ ਦਾ।
ਹਾਂਜੀ, ਪਰਸੋਂ ਦੀ ਸੂਈ ਆ, ਪਰਸੋਂ ਸੂਈ ਆ।
ਤੋਰੋ। ਹਾਂਜੀ, ਲਓ ਜੀ, ਪਹਿਲਾ ਸੂਆ, ਚਾਰ ਦੰਦ, ਪਰਸੋਂ ਸੂਈ ਆ। ਤੇ ਵੇਖੋ ਬਾਹਰ ਧਿਆਨ ਨਾਲ ਕੀ ਕਰਦੀ ਆ।
ਉਹ ਡਰਦੀ ਤਾਂ ਦੇਖ
ਇਹ ਝੋਟੀ ਬੜੀ ਵੱਡੀ ਲੈ ਕੇ ਨਹੀਂ
ਝੋਟੀ, ਮੈਂ ਕਿਹਾ ਦੰਦ ਵਿਖਾਲਦੀ ਹੈ ਇਹਨਾਂ ਕਰੇ ਕੋਈ ਵੀਰ। ਡਰ ਗਈ ਭੈਣ ਚੋ, ਡਰ ਗਈ।
ਰਹਿਣ ਤਾਂ ਕੋਈ ਨਹੀਂ, ਰਹਿ ਰਹਿਣ ਦੇ, ਰਹਿਣ।
ਪਿਓਰ ਚਾਰ ਦੰਦ।
ਚਾਰ ਦੰਦ। ਤੋਰ ਲਓ। ਜਵਾਬ ਪਸਮਾ ਬਿਲਕੁਲ ਵਧੀਆ।
ਮੈਂ ਕਿਹਾ ਭਾਜੀ ਆ ਜਿਹੜਾ ਥਣ ਲੱਗਾ ਕਮੀ ਕੋਈ ਨਹੀਂ।
ਠੀਕ ਆ। ਵਾਹ, ਕੱਦ ਵਾਲੀ ਪੂਰੀ ਵੱਡੀ ਝੋਟੀ ਹਨਾ।
ਵੱਡੀ ਝੋਟੀ, ਵੱਡੀ ਝੋਟੀ,
ਠੀਕ ਆ,
ਪਹਿਲਾ ਸੂਆ, ਭੂਰ ਛਟਾ ਕੋਈ ਨਹੀਂ, ਥਣ ਹੋਰ ਬੜਾ।
ਠੀਕ ਆ। ਕੱਟੀ ਕੱਟੀ ਮੈਂ ਕੱਟੀ ਆ, ਕੱਟੀ
ਇਹ ਵੀ ਕੱਟੀ ਜੋ ਅਰੇ ਉਦਾਂ ਹੀ ਡਰ ਗਈ,
ਆ। ਚਾਰ ਚਾਰ ਦੰਦ ਹੀ ਆ, ਚਾਰ ਹੀ ਆ।
ਉਦਾਂ ਹੀ ਡਰ ਗਈ ਸੀ, ਪਤਾ ਨਹੀਂ ਕੀ ਗੱਲ ਹੋਈ, ਮੂੰਹ ਫੜਾ ਦਿੰਦੀ ਹੈ।
ਹਾਂ, ਹੂੰ ਹੂੰ। ਪਿੰਦਾ ਜੀ ਕਰੀਏ ਮੁੱਲ ਉਹੋ ਜੇ।
ਅੱਠ ਕਿਲੋ ਬੋਲਾ ਝੋਟੀ ਥੱਲੇ,
ਹਾਂਜੀ,
ਸੀਲ ਠੰਡੀ ਬੜੀ ਹੈ,
ਚਲੋ ਠੀਕ ਹੈ,
ਬਹੁਤ ਜ਼ਿਆਦਾ ਚੋਣ ਚੰਗੀ ਹੈ। ਕੱਦ ਵੇਖ ਲਓ ਝੋਟੀ ਦਾ, ਬਾਰਾਂ ਕਿਲੋ ਦੁੱਧ ਦੇਣਾ ਝੋਟੀ ਨੇ।
ਠੀਕ ਆ।
ਰੇਟ ਭਾਜੀ ਇਹਦਾ ਜਾਇਜ਼ ਕਰਨਾ, ਲੈਣ ਦੇਣ ਵਾਲੇ ਦੀ ਗੱਲ ਬਾਹਲੇ ਨਹੀਂ ਕਰਨੇ ਹੈਗੇ।
ਬਿਲਕੁਲ।
ਲੱਖ ਰੁਪਈਆ ਰੇਟ, ਪੰਜ ਹਜ਼ਾਰ ਛੋਟ ਕਰਦਾ,
ਹਾਂ, ਪਚਾਨਵੇਂ ਹਜ਼ਾਰ। ਚਲੋ ਠੀਕ ਆ,
ਪਚਾਨਵੇਂ ਦੀ ਦੇ ਦਾਂਗੇ ਕੱਟੀ।
ਬਸ ਠੀਕ ਆ।
ਉਹ ਚੋਂ ਆਏ ਗਏ ਦਾ ਮਾਣ ਕਰ ਦਾਂਗੇ। ਵੇਖ ਲਓ ਕੱਟੀ ਸਵਾ ਸਵਾ ਕਰਦੀ ਆ, ਹੈਗੀ ਹੈ ਕਿ ਨਹੀਂ?
ਹਾਂਜੀ ਹਾਂਜੀ, ਕਰਦੀ ਹੈ, ਕਰਦੀ ਹੈ, ਬਿਲਕੁਲ ਹੈਗੀ ਆ।
ਉਹ ਚੋਂ ਮਾਨ ਤਾਨ ਕਰ ਦਾਂਗੇ ਦਸ।
ਕਰ ਦੇ।
ਇਹ ਝੋਟੀ ਦੂਜਾ ਸੂਆ ਸੂਈ।
ਇਹ ਵੀ ਸੂਈ ਆ।
ਹਾਂਜੀ, ਇਹਨੂੰ ਚੌਥਾ ਦਿਨ ਹੋ ਗਿਆ ਜੀ।
ਲਓ ਜੀ, ਚੌਥਾ ਦਿਨ ਹੋਇਆ ਸੂਈ ਨੂੰ।
ਹਾਂਜੀ,
ਤੇ ਲਓ ਵੇਖੋ ਫਿਰ ਨਾੜਾ ਨੂੜਾ ਸ਼ੰਭੂ ਦਿਖਾ ਚੱਡੇ ਦੇ, ਤੇ ਬਹੁਤ ਚੰਗੀ ਹੈ ਹਨਾ,
ਵੇਖ ਲਓ ਭਾਜੀ
ਪੂਰੇ ਲੇਵੇ ਵਾਲੀ ਆ।
ਇਹਦਾ ਭਾਜੀ ਲੇਵਾ ਇਦਾਂ ਦਾ ਵੀ ਇਦਾਂ ਮੈਂ ਥੱਲਿਓਂ ਬਣਦੀ ਆ, ਕੋਈ ਗੱਲ ਕਰਨ ਵਾਲੀ ਨਹੀਂ ਹੈਗੀ।
ਹਾਂ,
ਪੰਦਰਾਂ ਕਿਲੋ ਝੋਟੀ ਦੁੱਧ ਚਵਾ ਜੂਗੀ, ਪੰਦਰਾਂ ਕਿਲੋ ਚਵਾ ਜੂਗੀ ਦੁੱਧ।
ਪੰਦਰਾਂ ਕਿਲੋ।
ਹਾਜ਼ਰ ਜਿਹੜਾ ਦੁੱਧ ਆ ਵੇਖ ਲਓ, ਬੱਚੇ ਗਾੜੀ ਇਸੇ ਕਰਕੇ ਬੱਝੇ ਆ। ਇਹ ਨਾ ਕੋਈ ਕਹੇ ਕਿ ਮਹੀਨੇ ਮਹੀਨੇ ਦੇ ਬੱਚੇ ਆ।
ਹੂੰ ਹੂੰ,
ਕੱਟਾ ਪੰਜਾਂ ਛੇਆਂ ਦਿਨਾਂ ਦਾ ਕੱਟਾ ਵਾ, ਬਾਰਾਂ ਕਿਲੋ ਦੁੱਧ ਹੋਣਾ ਠੰਡਾ ਕਰਕੇ।
ਠੀਕ ਹੈ। ਚਲੋ ਇਹ ਵੀ ਖੋਲੋ।
ਚੱਲ ਕਰਮਾਂ ਵਾਲੀ।
ਲਓ ਜੀ, ਇਹ ਵੀ ਦੇਖੋ।
ਵੇਖੋ ਭਾਈ, ਬਹੁਤ ਹੀ ਚੰਗੀ ਮਈਆਂ, ਬੱਚਿਆਂ ਕਰਕੇ ਨਾ ਅੰਦਰੋਂ ਨਿਕਲਦੀਆਂ ਡਰਦੀਆਂ।
ਹਾਂ,
ਦੇਖੋ ਚਵਾਈ ਬਹੁਤ ਚੰਗੀ।
ਲੇਵਾ ਬੜਾ ਜ਼ਿਆਦਾ ਆ, ਇਹਨੂੰ ਕਹਿੰਦੇ ਲੇਵੇ ਐ ਹੁੰਦੀਆਂ ਲੇਵੇ ਵਾਲੀਆਂ।
ਹਾਂਜੀ ਭਾਜੀ, ਜੇ ਇਸ ਝੋਟੀ ਨੇ ਨਾ ਦੁੱਧ ਚਵਾਇਆ ਪੱਕੇ ਲੇਵੇ ਨੇ, ਤੇ ਕਿਸੇ ਮਹੀਂ ਨੇ ਨਹੀਂ ਚਵਾਉਣਾ ਹੈਗਾ, ਠੀਕ ਹੈ ਨਾ?
ਹਾਂਜੀ, ਨਾ ਨਾ, ਫਿਰ ਨਹੀਂ ਸਹੀ ਗੱਲ ਬਿਲਕੁਲ।
ਤਾਜੀ ਸੂਈ ਬਿਲਕੁਲ।
ਰੋਕ ਖੇਤ ਬੜੇ। ਹਾਂਜੀ ਭਿੰਦਾ ਜੀ, ਫਿਰ
ਦੋ ਟਾਈਮ ਚੋ ਚੋ ਕੇ ਕੋਈ ਤਸੱਲੀ ਕਰਕੇ ਖੜੇ ਆਪਣੀ, ਪੂਰ ਛੱਟਾ ਕੋਈ ਨਹੀਂ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਠੀਕ ਆ।
ਚੱਲ ਵੀਰ ਇੱਕ ਗੱਲ ਵਾ, ਤੂੰ ਮੁੱਲ ਲਾ ਦੇ ਮਹੀਂ ਦਾ, ਮੈਂ ਦੇ ਦੂੰਗਾ।
ਨਹੀਂ ਨਹੀਂ ਨਹੀਂ, ਮੈਂ ਮੈਂ ਭਿੰਦਰ ਭਾਈ, ਮੈਂ ਹੁਣ ਦਾ ਮੁੱਲ ਇਹ ਤੁਸੀਂ ਆਪੇ ਆਪੇ।
ਨਾ ਤੂੰ ਲਾ ਦੇ ਮੁੱਲ ਮਹੀਂ ਦਾ, ਮੈਂ ਦੇ ਦੂੰਗਾ। ਮੈਂ ਤੂੰ ਮੁੱਲ ਲਾ ਦੇ ਮਹੀਂ ਦਾ। ਹੈ ਮੱਝ ਤੇ ਬੜੇ ਰੁਪਈਆਂ ਦੀ ਆ, ਪਰ ਲੈਣ ਦੇਣ ਵਾਲੇ ਮੁੱਲ ਕਰਨੇ ਆ, ਵੇਚਣੀਆਂ ਵਾ ਰੱਖਣੀਆਂ ਥੋੜਾ ਵਾ, ਬੰਨ ਬੰਨ ਕੇ ਕੀ ਕਰਨੀਆਂ।
ਹੂੰ ਹੂੰ
ਚਾਲੀ ਕਰੀ ਜਾਈਏ, ਪੰਜਾਹ ਮੁੱਲ ਕਰੀ ਜਾਈਏ, ਕੋਈ ਫਾਇਦਾ ਨਹੀਂ।
ਹੂੰ
ਲੱਖ ਦੀ ਪੰਜ ਇਹ ਚੋਂ ਵੀ ਛੋੜੀ, ਪਚਾਨਵੇਂ ਹਜ਼ਾਰ ਦੀ ਝੋਟੀ ਜੱਸਨ ਹੋਈ ਹੈ।
ਲੈ ਦੱਸ ਕੋਈ ਵੇਲ ਵੇਲ ਨਹੀਂ, ਬਿਲਕੁਲ ਵੇਲ ਹੁਣ ਆਪ ਹੀ ਹਿਸਾਬ ਨਾਲ ਹੁਣ ਕਿਹੋ ਜਿਹੇ ਮਈਆਂ ਮੁੱਲ ਕੀ ਹੈ ਤੁਹਾਨੂੰ ਸਭ ਨੂੰ ਪਤਾ।
ਬਿਲਕੁਲ ਦੇਣ ਵਾਲਾ ਸੌਦਾ ਮੈਂ ਕੀਤਾ ਵਾ, ਐਵੇਂ ਕੋਈ ਭਾਵੇਂ ਮੁੜ ਕੇ ਨੱਬੇ ਲਾਈ ਜਾਵੇ, ਬਾਨਵੇਂ ਲਾਈ ਜਾਵੇ, ਉਹ ਨਹੀਂ ਕੰਮ ਕਰਨਾ।
ਹਾਂ, ਸੋ ਤਾਂ ਬਿਲਕੁਲ ਨਹੀਂ ਮਿਲੇ ਬਿਲਕੁਲ।
ਥੋੜਾ ਥੋੜਾ ਮੁਨਾਫਾ ਰੱਖ ਕੇ ਛੋੜ ਕਰ ਦਾਂਗੇ।
ਹਾਂਜੀ,
ਕੋਈ ਮੈਂ ਦੇ ਚੱਡੇ ਭੂਰ ਛੱਟਾ, ਕੋਈ ਥਣ 'ਚ ਕਮੀ ਪੇਸ਼ੀ ਹੋਵੇ, ਮੈਂ ਰੁਪਈਆ ਸਿਰਫ ਕੋਈ ਦੋ ਹਜ਼ਾਰ ਪਾ ਦੇ।
ਹੂੰ
ਸ਼ਾਮਾਂ ਨੂੰ ਵੀਡੀਓ ਕਾਲ 'ਚ ਮਹੀਂ ਚਵਾਲੇ, ਸਵੇਰੇ ਜੇ ਐਵੇਂ ਮਹੀਂ ਤਣੀ ਹੋਏਗੀ ਤੇ ਬੰਦਾ ਲਵਾਲੇ, ਨਹੀਂ ਤੇ ਗੱਡੀ ਵਾਲੇ ਨੂੰ ਕਿਰਾਇਆ ਦੇ ਕੇ ਵਾਪਸ ਘਲਾ ਦੇ।
ਚਲੋ
ਇੰਨੀ ਕੁ ਕਰ ਸਕਦੇ ਆ, ਪੰਜਾਹ ਸੌ ਪੰਜਾਹ ਕਿਲੋਮੀਟਰ ਤੱਕ ਘਲਾ ਸਕਦੇ ਇਦਾਂ ਮਹੀਂ ਆ, ਦੂਰ ਨਹੀਂ ਘਲਾ ਸਕਦੇ।
ਬਸ ਠੀਕ ਆ, ਬਸ ਠੀਕ ਆ।
ਠੀਕ ਆ, ਕਿਉਂਕਿ ਗੱਡੀਆਂ ਵਾਲੇ ਨਹੀਂ ਮੰਨਦੇ ਹੁਣ ਪੈਸਿਆਂ ਨੂੰ।
ਨਹੀਂ ਮੰਨਦੇ ਮੰਨਦੇ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਭਾਜੀ, ਹੈ ਕਿ ਨਹੀਂ ਮਈਆਂ ਰੇਟ ਹੈ ਕਿ ਨਹੀਂ ਹੈਗਾ?
ਨਹੀਂ, ਬਿਲਕੁਲ ਬਿਲਕੁਲ ਹੈਗਾ ਜੀ, ਹੈਗਾ।
ਐਵੇਂ ਸਵਾ ਲੱਖ ਨਹੀਂ ਕਰਨਾ, ਵੀਹ ਨਹੀਂ ਕਰਨਾ ਹੈਗਾ, ਦੇਣ ਵਾਲਾ ਮੁੱਲ ਕਰਨਾ ਹੈਗਾ, ਠੀਕ ਹੈ ਨਾ?
ਨਹੀਂ, ਬਿਲਕੁਲ ਸਹੀ ਸਹੀ ਦੇਣ ਵਾਲਾ ਮੁੱਲ ਬਿਲਕੁਲ।
ਤੇ ਆਹ ਮਹੀਂ ਸੂਣ ਵਾਲੀ ਤੀਜੇ ਸੂਏ।
ਅੱਛਾ, ਗੱਬਣਾ ਠੀਕ ਆ, ਇਹ ਵੀ ਖੋਲੋ।
ਹਾਂਜੀ ਗੱਭਣ, ਬੜੇ ਸੱਜਣ ਬੰਦੇ ਕੋਲ ਲਈ ਆ, ਦੁੱਧ ਦਸ ਕਿਲੋ ਮਹੀਂ ਪਾਉਂਦੀ ਰਹੀ ਆ।
ਲੋਹੀ ਆ ਨਾ ਜੀ, ਲੋਹੀ।
ਆ ਲੋਹੀ ਮੱਝ ਲੋਹੀ, ਦਿਨ ਲੈ ਜੂਗੀ ਮਹੀਂ ਪੰਜ ਛੇ। ਵੇਖੋ ਭਾਜੀ,
ਠੀਕ ਆ,
ਬੜੀ ਭਾਜੀ ਚੰਗੀ ਮਹੀਂ ਆ।
ਨਹੀਂ ਚੰਗੀ ਵਾ।
ਹਾਂਜੀ ਰੇਟ ਭਾਜੀ ਵੇਖੋ ਕਾਲੀ ਝੋਟੀ ਦਾ ਸਵਾ ਲੱਖ ਰੁਪਈਆ ਮੰਗਦੀ ਕੋਈ ਥੋੜਾ, ਕੀ ਕਰਨਾ ਇਹਨਾਂ ਮੁੱਲ ਪਾ।
ਆ ਉਹਨਾਂ ਰੱਖੀਏ ਪਹਿਲੇ ਚੱਲੇ ਕਰੇ ਜੀ।
ਉਹ ਭਾਜੀ ਫੇਰ ਆ ਜਾਣਗੀਆਂ, ਜੈ ਜੈ ਦੋ ਦੇ ਵੇਚੀ ਜਾਓ ਤੇ ਹੋਰ ਲਈ ਜਾਓ।
ਹਾਂਜੀ,
ਇਹ ਵੀ ਮੱਝ ਹੈਗੀ ਆ ਸੱਤਰ ਅਠੱਤਰ ਹਜ਼ਾਰ ਦੀ, ਸੱਤਰ ਚੋਂ ਦੋ ਮਾਣ, ਅਠਾਹਠ ਹਜ਼ਾਰ ਦੀ ਜਾਇਜ਼ ਮੇਰੇ ਰੇਟ ਹੈਗੀ ਆ।
ਸਾਢੇ ਹਜ਼ਾਰ। ਚਲੋ ਜੈ ਜੈ ਜੈ, ਬਿਲਕੁਲ
ਇਹ ਅਸਲ 'ਚ ਇੱਕ ਗੱਲ ਕਹਿ ਦੇਣਾ, ਤੂੰ ਬੜੇ ਜਾਇਜ਼ ਕਿਹਾ ਵਾ, ਆ ਮਈਆਂ ਦੇ ਰੇਟ ਵੇਖ ਲਾ, ਤੈਨੂੰ ਵੀ ਪਤਾ ਇੰਨੇ ਇੰਨੇ ਦੀਆਂ ਮਈਆਂ ਹੈਗੀਆਂ।
ਨਹੀਂ ਜੈ, ਬਿਲਕੁਲ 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 ਭਾਈ, ਸਾਢੇ ਹਜ਼ਾਰ ਇਹ ਜੀ ਗੱਬਣ।
ਅਠਾਹਠ ਹਜ਼ਾਰ ਦੀ ਮਹੀਂ ਦੇ ਦਾਂਗੇ। ਦੂਜੇ ਸੂਏ ਆ ਗਈ ਝੋਟੀ ਗੱਬਣ, ਸਫਾਈ ਵੇਖ ਝੋਟੀ ਦੀ, ਸਿੰਘ ਵੇਖ ਝੋਟੀ ਨੂੰ ਲਗਾ ਤੇ ਬਰੀਕੀ ਵੇਖੋ ਝੋਟੀ ਦੀ ਕੱਟੀ ਦੀ, ਵੇਖੋ ਭਾਜੀ, ਤੇ ਥੱਲੇ ਸਫਾਈ ਵੇਖਿਓ।
ਲੋ ਜੀ, ਸਿੰਘ ਵੇਖ ਨਿਕਲ ਨਿਕਲ। ਹੂੰ
ਲੇਵੇ ਦੀ ਸਫਾਈ ਵੇਖਿਓ, ਹਾਂ, ਲੇਵੇ ਦੀ ਸਫਾਈ ਵੇਖਿਓ ਕੱਟੀ ਦੀ।
ਲੈ ਹੋਰ ਛੱਡ ਫਿਰ, ਸਿੰਘ ਵੇਖ ਤੂੰ ਕਰਾਂ ਦੇ, ਪਰ ਮੈਂ ਬਣੂ ਬੜਾ।
ਚੱਡਾ ਭਾਜੀ ਇਹਨੇ ਦੁੱਧ ਦੇਣਾ ਦਸ ਗਿਆਰਾਂ ਕਿਲੋ।
ਹਾਂ ਹਾਂ,
ਲੇਵਾ ਵੇਖੋ,
ਇਹ ਕਿਹੜਾ ਮੜਿਆ ਪਿਆ ਤੂੰ ਕਹਿਣਗੇ
ਬੜੀ ਸ਼ਕੀਨ ਵਾ, ਬਿਲਕੁਲ ਸ਼ਕੀਨ।
ਹੈ। ਇਹ ਹੈ ਕਿ ਤੁਸੀਂ ਵੀ ਨਾਲ ਗਾਣੀ ਮੇਰੇ ਬਾਹਰ ਉਹ ਕੀ ਬਣਾ ਦੀ।
ਹਾਂਜੀ, ਗਾਲੀਆਂ ਮੈਂ ਘੱਟ ਹੀ ਪਾਉਣਾ, ਇੰਨੀਆਂ ਜ਼ਿਆਦਾ ਨਹੀਂ ਪਾਈ ਦੀਆਂ, ਗਰਮੀ ਬੜੀ ਆ।
ਹਾਂ ਬਿਲਕੁਲ।
ਹਾਂਜੀ,
ਹਾਂਜੀ,
ਝੋਟੀ ਦੀ ਭਾਜੀ ਸਫਾਈ ਬੜੀ ਆ ਤੇ ਸਿੰਗ ਹੀ ਬੜਾ ਚੰਗਾ। ਲੇਵਾ ਵੇਖੋ ਝੋਟੀ ਦਾ, ਵੇਖੋ ਦਿਨ ਲੈਂਦੀ ਹੈ, ਚਾਰ ਲੈ ਜੇ, ਪੰਜ ਲੈ ਜੇ। ਮੁੱਲ ਇਹਦਾ ਕੱਟੀ ਦਾ ਘਰ ਵਾਲਾ ਤੇ ਰੁਪਈਆ ਅੱਸੀ ਪਚਾਸੀ ਹਜ਼ਾਰ ਮੰਗਦਾ ਸੀ, ਇਹਦਾ ਮੁੱਲ ਹੈਗਾ ਜੋ ਬਹੱਤਰ ਹਜ਼ਾਰ ਤੇ ਤਿੰਨ ਘੱਟ ਸੱਤਰ ਦੀ, ਤਿੰਨ ਘੱਟ ਸੱਤਰ ਦੀ ਕੱਟੀ ਦੇ ਦਾਂ, ਪੈਂਹਠ ਦੀ ਦੇ ਦਾਂਗੇ ਯਾਰ।
ਠੀਕ ਆ। ਪੈਂਹਠ ਦੀ ਜਾਣ ਦੋ।
ਹਾਂ, ਪੈਂਹਠ ਹਜ਼ਾਰ ਦੀ ਕੱਟੀ ਦੇ ਦਾਂਗੇ, ਜਾਇਜ਼ ਵਾ।
ਚਲੋ ਜਾਣ, ਜੈ ਜੀ।
ਇਹਦਾ ਕੱਟੀ ਸੁਨੱਖੀ ਝੋਟੀ ਵੇਖ ਹੈ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਮੈਂ ਨਾ ਪੂਰੀ ਸੁਨੱਖੀ ਆ ਤੇ ਵੇਖੋ, ਬੈਠ ਜਾਣ ਦੋ। ਠੀਕ ਆ, ਆ ਜਾਓ।
ਬਹੁਤ ਚੰਗੀ ਕੱਟੀ ਹੈ।
ਗਾਈਆਂ ਕਿੰਨੀਆਂ ਪੈਂਦੇ ਬਾਈ?
ਗਾਵਾਂ ਦੋ ਜੋ।
ਦੋ ਗਾਵਾਂ ਸੂਈਆਂ ਦੋਵੇਂ।
ਹਾਂਜੀ, ਦੋ ਗਾਵਾਂ ਪਾਵਾਂਗੇ, ਇੱਕ ਤੇ ਅੱਜ ਹੀ ਸੂਈ ਆ ਤੇ ਇੱਕ ਨੂੰ ਇੱਕ ਨੂੰ ਪਏ ਨਹੀਂ ਹੈਗਾ ਸੂਈ ਵੀ।
ਆਹ ਲਈ ਇਹ ਗੱਭਣ ਹੋਣੀ ਆ। ਅੱਛਾ ਅੱਛਾ, ਸੂਈ ਆ।
ਆ ਵਛੀ ਗੱਭਣਾ, ਮੁੜ ਕੇ ਪਾਵਾਂਗੇ। ਆ ਜਾ ਭਾਜੀ, ਇਹਦਾ ਬੱਚਾ ਦਸ ਦਾ ਲਾਲੇ, ਬਾਰਾਂ ਦਾ ਲਾਲੇ, ਤੇਰਾਂ ਦਾ ਲਾਲੇ, ਮੈਂ ਗਾੜੀ ਬੱਧੇ ਤੇ ਦੋਰੇ ਵੀਡੀਓ ਬਣਾ ਕੇ ਨਹੀਂ ਪਾਈ ਜਾਂਦੀ।
ਹੂੰ ਹੂੰ
ਚਵਾਪ ਸਮਾ ਭੂਰ ਛਟਾ ਕੋਈ ਨਹੀਂ। ਹਟ ਪਰਾਂ ਜਾ।
ਦੁੱਧ ਕਿੰਨਾ ਜੀ
ਲਓ ਭਾਜੀ, ਐਵੇਂ ਬੈਠੇ ਰਹੋ। ਇਹਦੇ ਥੱਲੇ ਇਹਦੀਆਂ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ ਕਰ ਲਾ ਕੋਈ।
ਪੈਂਦਾ? ਦੁੱਧ ਕਿੰਨਾ?
ਕਿੰਨਾ ਕਹਿ ਦਈਏ ਦੁੱਧ ਭਾਜੀ? ਇਹਦੇ ਥੱਲੇ ਬਾਈ ਕਿਲੋ ਸੀ, ਗਰਮੀ ਕਾਰਨ ਡਾਊਨ ਵੰਡ ਘਟਾਇਆ ਗਾਂ ਦਾ।
ਅੱਛਾ,
ਅਠਾਰਾਂ ਕਿਲੋ ਕੋਈ ਲੀਟਰ ਮਾਰ ਕੇ ਲੈ ਜੇ,
ਅਠਾਰਾਂ ਕਿਲੋ ਲੀਟਰ ਮਾਰ ਕੇ ਲੈ ਜੇ ਵੀ।
ਲੈ ਜੇ ਕੋਈ ਜਿੰਨਾ ਮਰਜੀ, ਅੱਖਾਂ ਮੀਟ ਕੇ ਲੈ ਜੇ ਗਾਂ ਨੂੰ।
ਸਹੀ ਗੱਲ ਹੈ ਜੀ। ਵਾਹ,
ਠੰਡੀ ਸੀਲ ਬੜੀ ਭਾਜੀ, ਜਿਵੇਂ ਮਰਜੀ ਬੈਠੇ ਰਹੋ ਗਾਂ ਦੇ। ਪੰਪੀ ਆ ਕੇ ਗਾਂ ਦੀ ਹੈ, ਵੇਖੀ ਲਿਆ ਸ਼ੰਭੂ ਇੱਥੇ।
ਚੀਜ਼ਾਂ ਸੋਹਣੀਆਂ ਬਾਈ ਜੀ, ਚੀਜ਼ਾਂ ਸੋਹਣੀਆਂ, ਨਾਲ ਦੁੱਧ ਵਾਲੀ ਵੈੜ ਆ।
ਹਾਂਜੀ, ਅਠਾਰਾਂ ਕਿਲੋ ਭਾਜੀ ਦੁੱਧ ਹੁਣ ਤਿਆਰ ਹੋ ਠੰਡਾ, ਦੋ ਟਾਈਮ ਚੋਲੇ ਕੋਈ ਤਿੰਨ ਚੋਲੇ ਪਲੀ ਵੇਖੋ ਗਾਂ।
ਚਲੋ।
ਉਹ ਪਤਾ ਗੱਲ ਕੀ, ਕਈ ਕਹਿ ਦਿੰਦੇ ਤੂੰ ਛੋਟੇ ਛੋਟੇ ਡੰਗਰ ਲਿਆਉਂਦਾ। ਡੰਗਰ ਅਸੀਂ ਬੜੇ ਬੜੇ ਵੱਡੇ ਲਿਆਉਂਦੇ ਆ, ਡੰਗਰ ਅਸੀਂ ਵੱਡੇ ਤੋਂ ਵੱਡਾ ਲਿਆਉਂਦੇ।
ਹਾਂ, ਛੋਟੇ ਨਹੀਂ, ਵੱਡੇ ਵੱਡੇ ਆ ਜੀ ਬਿਲਕੁਲ।
ਡੰਗਰ ਭਾਵੇਂ ਸਾਨੂੰ ਡੇਢ ਲੱਖ ਦੀ ਵੀ ਮਿਲ ਜੇ।
ਹਾਂਜੀ,
ਸਿਰਫ ਮਾਲਕ ਕੋ ਡਰ ਕੇ ਆਖੀਦਾ ਜੇ ਰੱਬ ਸਾਨੂੰ ਰੋਟੀ ਦਿੰਦਾ ਸਾਰਿਆਂ ਨੂੰ ਦਵੇ।
ਬਸ।
ਇਹ ਨਹੀਂ ਹੁੰਦਾ ਵੀ ਇੱਕੋ ਹੀ ਬੰਦਾ ਰੱਜ ਜੇ ਭੈਣ ਜਦੋਂ ਆਪਣਾ ਹੀ ਢਿੱਡ ਦੀ ਆ।
ਨਾ ਨਾ ਨਾ,
ਹਰ ਇੱਕ ਦਾ ਸੋਚਾਂਗੇ ਨਾ ਤੇ ਮਾਲਕ ਵੱਧ ਦਿੰਦਾ ਵਾ। ਮਈਆਂ ਵੱਧ ਨਹੀਂ ਵਿਕ ਜਾਂਦੀਆਂ, ਦਸ ਦਸ ਸਾਡੀ ਕਿਹੜੀ ਨਿਗਾਹ ਨਹੀਂ ਕੰਮ ਕਰਦੀ, ਪੰਦਰਾਂ ਪੰਦਰਾਂ ਹਜ਼ਾਰ ਮਈਆਂ ਵੱਧ ਵੇਚ ਜਾਈਦੀਆਂ।
ਬਿਲਕੁਲ।
ਸੱਠ ਪੈਂਹਠ ਹਜ਼ਾਰ ਦੀ ਗਾਂ ਐਵੇਂ ਵੇਚ ਦਈਦੀ ਆ। ਦੇਣ ਵਾਲੀ ਗੱਲ ਬਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ, ਬਵੰਜਾ ਦੀ ਗਾਂ ਦੇ ਦਾਂਗੇ।
ਬਵੰਜਾ ਹਜ਼ਾਰ। ਚਲੋ ਠੀਕ ਹੈ,
ਅਠਾਰਾਂ ਕਿਲੋ ਦੁੱਧ ਕੋਈ ਮਿਣ ਕੇ ਲੈ ਜੇ, ਕੋਈ ਭੂਰ ਛਟਾ ਨਹੀਂ ਗਾਂ ਦੇ, ਕਮੀ ਪੇਸ਼ੀ ਕੋਈ ਨਾ ਹੋਊਗੀ ਗਾਂ 'ਚ।
ਬਸ ਠੀਕ ਹੈ, ਬਸ ਠੀਕ।
ਆਹ ਵਛੀ ਭਾਜੀ ਸਵੇਰੇ ਸੂਈ ਜੋ, ਮਗਰ ਵਛੀ ਜੋ, ਕੋਈ ਪੁੜਾ ਨਹੀਂ ਚੁੱਕਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ। ਹੂੰ,
ਤੇ ਆ ਅੱਜ ਹੀ ਸੂਈ ਸਵੇਰੇ।
ਅੱਜ ਹੀ ਸੂਈ ਹੈ ਨਾ?
ਜੈਜੂ ਪੈ ਗਈ।
ਹਾਂ ਜੇ ਤੂੰ ਰੋਕ ਕੇ ਪੈ ਗਈ ਇਹਦੀ।
ਦਿਖਾ ਦੇ ਮੈਨੂੰ।
ਆ ਜਾਓ ਵੱਛੀ ਭਾਜੀ ਇਹਦੀ ਮਗਰ।
ਕਿੰਨਾ ਕਰ ਜੋ ਬਾਈ ਜੀ ਪੈਂਦਾ ਜੀ?
ਦੁੱਧ ਵੇਖੋ ਵੱਛੀ ਹੁਣ ਭਾਜੀ ਮੈਂ ਤੁਹਾਨੂੰ ਕਹਿ ਦਾਂ ਵੀ ਵੀਹ ਕਿਲੋ ਦਊਗੀ। ਸਵੇਰੇ ਚੋਇਆ ਮੈਂ ਕੋਈ ਵੱਛੀ ਵਛੀ ਜਾ ਕੇ ਜੇਰ ਸੁੱਟੀ ਸਾਢੇ ਤਿੰਨ ਕਿਲੋ।
ਹਾਂ।
ਹੁਣ ਵੇਖੋ ਪੰਦਰਾਂ ਦਿਨ ਦੀ ਚੌਦਾਂ ਦਿਨ ਦੀ ਆ ਵੱਛੀ, ਸੋਹਣੀ ਚੰਗੀ ਆ
ਹੂੰ ਹੂੰ
ਕਿ ਸੋਲਾਂ ਦਿਨ ਦੀ ਆ, ਖੁਸ਼ੀ ਪੈ ਵੱਧ ਦੇ ਜੇ। ਥਣ ਵੇਖੋ ਭਾਜੀ ਬਹੁਤ ਚੰਗਾ ਲੱਗਾ।
ਨਹੀਂ ਠੀਕ ਹੈ।
ਹਾਂਜੀ ਵੱਛੀ ਚੰਗੀ ਆ।
ਲਾਸਟ ਵੀ ਦੀ ਹੈ।
ਹਾਂਜੀ ਹਟ ਨਾ ਚੁੰਗੇ ਨੂੰ ਓਏ ਐਵੇਂ ਬੱਚੇ ਨਾ ਲੱਗੇ ਬੰਨੀ ਤੇ ਮੂੰਹ ਮਾ ਮਾਰ ਛੱਡਦੇ ਡੰਗਰਾਂ ਨੂੰ।
ਹਾਂਜੀ ਭਿੰਦਾ ਜੀ ਫਿਰ।
ਆ ਜਾਓ ਭਾਜੀ ਵੱਛੀ।
ਅੱਛਾ, ਬੱਚੀ ਦਿਖਾ ਦੇ।
ਹਾਂਜੀ ਇਹਦੀ ਵੱਛੀ ਅੱਜ ਹੀ ਸੂਈ ਭਾਜੀ, ਆ ਵੇਖੋ ਬਹੁਤ ਚੰਗੀ ਭਾਜੀ ਵੱਛੀ ਦਿੱਤੀ ਗਾਂ।
ਤਾਜੀ ਨਾਲੇ ਅੱਜ ਹੀ ਸੂਈ ਹੈ। ਹੂੰ ਹੂੰ
ਵੈੜ ਵੀ ਭਾਜੀ ਬੜੀ ਚੰਗੀ ਆ। ਇਹਦਾ ਮੁੱਲ ਪੈਸੇ ਬੜੇ ਲਾਏ ਨੇ, ਹਜੇ ਵੱਛੀ ਲੱਪਾ ਲੁੱਪਾ ਲਾਇਆ ਵਾ, ਕੱਲ ਨੂੰ ਰੱਜੀ ਰੁੱਜੀ ਸੋਹਣੀ ਲੱਗੂਗੀ। ਮੁੱਲ ਇਹਦਾ ਕਰਦੇ ਜੋ ਅਸੀਂ ਸੰਤਾਲੀ ਹਜ਼ਾਰ ਰੁਪਈਆ, ਇਹ ਬਤਾਲੀ ਦੇ ਦਾਂਗੇ।
ਹੂੰ ਬਿਆਲੀ ਹਜ਼ਾਰ।
ਹਾਂ ਬਤਾਲੀ ਦੇ ਦਾਂਗੇ ਜਾਇਜ਼ ਹੀ ਆ, ਕੋਈ ਛੋਟ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਚਲੋ।
ਜਿਹੜਾ ਵੀ ਆਵੇ ਦੋ ਟਾਈਮ ਆਪਣਾ ਡੰਗਰ ਚੋਲੇ, ਕਿਸੇ ਥਣ ਚ ਮਈਆਂ ਦੇ ਭੂਰ ਛੱਟਾ ਨਹੀਂ ਹੋਊਗਾ, ਤਸੱਲੀ ਕਰਕੇ ਖੜੇ, ਜਿਹਨੇ ਉਦਾਂ ਲੈਣੀ ਉਦਾਂ ਲੈ ਜੇ।
ਹੂੰ
ਤੇ ਚੈੱਕ ਕਰਕੇ ਭਰਾਵਾ ਅਸੀਂ ਪੈਸੇ ਲਾਏ ਆ, ਕਿਸੇ ਨੇ ਲਾਉਣੇ ਆ, ਠੀਕ ਆ ਨਾ।
ਬਿਲਕੁਲ। ਲਾਣੇ ਆ।
ਡੰਗਰ ਪਸ਼ੂ ਦਾ ਪਤਾ ਨਹੀਂ ਹੁੰਦਾ।
ਸਹੀ।
ਅਸੀਂ ਪਰਸੋਂ ਵੱਛੀ ਲਿਆਂਦੀ ਹੈ, ਜੇ ਪੰਦਰਾਂ ਦਿਨ ਲੈਂਦੀ ਸੀ।
ਹੂੰ
ਕੱਲ ਐਸਾ ਕਾਰਨ ਬਣਿਆ ਪੰਦਰਾਂ ਵੀਹ ਦਿਨ ਪਹਿਲਾਂ ਸੂਪੀ, ਉਹ ਸੂੰਦੀ ਸਾਰੀ ਬੱਚਾ ਮਰ ਗਿਆ, ਥੋੜ੍ਹੀ ਰਕਮ ਹੀ ਖਰਾਬ ਹੋ ਗਈ ਗਾਂ ਦੀ। ਇਹ ਨਹੀਂ ਡੰਗਰ ਦਾ ਨਹੀਂ ਪਤਾ ਲੱਗਦਾ ਭਾਜੀ, ਕਿਸਮਤ ਆਪੋ ਆਪਣੇ ਆਪਣੇ ਲੋਕਾਂ ਨੂੰ ਚੰਗਾ ਕਰਕੇ ਦੇਈਦਾ ਵਾ।
ਹੂੰ
ਜਿਹਦੀ ਤੇ ਚੰਗੀ ਨਿਕਲ ਆਉਂਦੀ ਉਹਲੀ ਚੰਗੇ ਆ, ਜਿਹਦੀ ਕਿਸੇ ਵਿਚਾਰੇ ਦੀ ਮਾੜੀ ਪੈ ਜਾਂਦੀ ਉਹਲੀ ਮਾੜਾ ਬੰਦਾ ਹੋ ਜਾਂਦਾ ਹਨਾ। ਤੇ ਸਾਰੇ ਕੰਮ ਤੇ ਚੰਗਾ ਕਰਦੇ ਆ ਤੇ ਰੇਟ ਵੀ ਆਪਣੇ ਵੱਲੋਂ ਤੇ ਆਪਣੇ ਵੱਲੋਂ ਤੇ ਬਿਲਕੁਲ ਹੀ ਜਾਇਜ਼ ਕਰਤਾ ਵਾ, ਥੋੜਾ ਥੋੜਾ ਮੁਨਾਫਾ ਰੱਖ ਕੇ।
ਆਹ
ਹਰ ਇੱਕ ਵਪਾਰੀ ਨੇ ਵੇਖਣਾ ਵੱਡੀਆਂ ਝੋਟੀਆਂ, ਨਾਲੇ ਚਲੋ ਵਪਾਰੀ ਨੇ ਵੀਡੀਓ 'ਚ ਕਿਸੇ ਨੇ ਵੇਖ ਕੇ ਕਹਿਣੀਆਂ ਵੱਡੀਆਂ ਛੋਟੀਆਂ, ਤੁਸੀਂ ਤੇ ਖੁਦ ਲਾਗੇ ਵੇਖੀਆਂ ਨਾ ਕਿੱਡੀਆਂ ਕਿੱਡੀਆਂ ਯੋਰ ਹੈ ਨਾ।
ਨਹੀਂ ਵੱਡੀਆਂ ਪੂਰੇ ਮੰਜੇ ਹੁਣ ਇਦੋਂ ਵੱਡੀਆਂ ਕੀ ਹੋਣਗੀਆਂ ਜੀ?
ਤੇ ਇਹਨਾਂ ਦਾ ਮੁੱਲ ਕੀ ਲਿਆ ਆਪਾਂ, ਕੀ ਆ ਸਤਾਹਠ ਪੈਂਹਠ ਹਜ਼ਾਰ ਤੇ ਜਾਇਜ਼ ਹੀ ਆ ਹਨਾ।
ਕੁਛ ਵੀ ਨਹੀਂ। ਬਿਲਕੁਲ ਜੀ।
ਤੇ ਕੋਈ ਦੋ ਟਾਈਮ ਆਵੇ ਤਸੱਲੀ ਕਰੇ, ਮਾਲ ਡੇਲੀ ਆਉਂਦਾ ਰਹਿੰਦਾ ਵਾ।
ਬਾਹਰ ਤਸੱਲੀ।
ਤੇ ਨਾਂ ਹੈਗਾ ਮੇਰਾ ਭਿੰਦਾ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ।
ਚਲੋ।
ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ।